ਸਤਿ ਸ਼੍ਰੀ ਅਕਾਲ ਫਰੈਂਡਸ, ਮੈਂ ਤੁਹਾਡਾ ਹੋਸਟ Dr.Gursher, Dr.Gursher Vlogs ਦੇ ਵਿੱਚ ਤੁਹਾਡਾ ਇੱਕ ਵਾਰ ਫਿਰ ਸਵਾਗਤ ਕਰਦੇ ਹਾਂ। ਅੱਜ ਦੀ ਵੀਡੀਓ ਬੜੀ ਇੰਪੋਰਟੈਂਟ ਵੀਡੀਓ ਹੈ। ਸਾਰੀਆਂ ਵੀਡੀਓ ਇੰਪੋਰਟੈਂਟ ਹੁੰਦੀਆਂ ਨੇ, ਪਰ ਅੱਜ ਦੀ ਬਹੁਤ ਜ਼ਿਆਦਾ। ਅਕਸਰ ਸਾਡੇ ਕੋਲ ਪੇਸ਼ੈਂਟਸ ਆਉਂਦੇ ਨੇ, ਯੰਗ ਏਜ ਹੁੰਦੀ ਹੈ, ਜਿਸ ਜਿਵੇਂ ਉਮਰ ਪੱਚੀ ਸਾਲ, ਤੀਹ ਸਾਲ, ਪੱਚੀ ਸਾਲ, ਤੀਹ ਸਾਲ। ਉਹ ਕਹਿੰਦੇ ਨੇ ਸਾਡੇ ਗੋਡੇ ਦੇ ਵਿੱਚ ਦਰਦ ਹੈ, ਸਾਡੇ ਮੋਢੇ ਦੇ ਵਿੱਚ ਦਰਦ ਹੈ। ਜਦੋਂ ਆਪਾਂ ਉਹਨਾਂ ਦੇ ਬਲੱਡ ਟੈਸਟ ਕਰਾਉਂਦੇ ਆ, ਨਿਕਲਦਾ ਕੀ ਹੈ? Vitamin D deficiency. Vitamin D ਕੀ ਹੈ? ਇੱਕ ਹਾਰਮੋਨ ਹੈ ਜਿਹੜਾ ਕੈਲਸ਼ੀਅਮ ਔਰ ਫਾਸਫੇਟ ਆਪਣੀ ਬਾਡੀ ਦੇ ਵਿੱਚ ਬਣਾਉਂਦਾ ਹੈ, ਆਪਣੀ ਬੋਨਸ ਨੂੰ ਤਕੜੇ ਰਹਿਣ ਲਈ, ਆਪਣੀ ਇਮਿਊਨਿਟੀ ਨੂੰ ਤਕੜੇ ਰਹਿਣ ਲਈ। ਸੋ ਅੱਜ ਦੀ ਵੀਡੀਓ ਦੇ ਵਿੱਚ ਆਪਾਂ ਉਹੀ ਡਿਸਕਸ ਕਰਾਂਗੇ ਵੀ ਵਿਟਾਮਿਨ ਡੀ ਦੀ ਘਾਟ ਨਾ ਆਵੇ, ਆਪਾਂ ਕਿਹੜੀਆਂ ਗੱਲਾਂ ਦਾ ਧਿਆਨ ਰੱਖੀਏ। ਸੋ ਸਟਾਰਟ ਕਰਦੇ ਹਾਂ ਅੱਜ ਦੀ ਵੀਡੀਓ। ਤੁਸੀਂ ਵੀ ਦਰਦ ਤੋਂ ਪਰੇਸ਼ਾਨ ਹੋ ਤਾਂ ਅੱਜ ਹੀ ਆਰਡਰ ਕਰੋ totally Ayurvedic Kabir pain relief oil. ਕਿਸੇ ਵੀ ਜੋੜਾਂ ਦੇ ਵਿੱਚ ਤੁਹਾਡੇ ਦਰਦ ਹੈ, ਲੱਕ ਦੇ ਵਿੱਚ ਦਰਦ ਹੈ, ਗੋਡਿਆਂ ਦੇ ਵਿੱਚ ਦਰਦ ਹੈ, ਮੋਢਿਆਂ ਦੇ ਵਿੱਚ ਦਰਦ ਹੈ, ਇਸ ਦੀਆਂ ਤੁਸੀਂ ਦਸ ਤੋਂ ਬਾਰਾਂ ਬੂੰਦਾਂ ਹੱਥ ਤੇ ਪਾ ਕੇ ਔਰ ਦਰਦ ਵਾਲੀ ਜਗ੍ਹਾ ਤੇ ਅਪਲਾਈ ਕਰ ਦੇਣਾ ਹੈ। ਦਸ ਤੋਂ ਪੰਦਰਾਂ ਮਿੰਟ ਲਈ। ਅਗਰ ਸੱਟ ਪੁਰਾਣੀ ਹੈ ਤਾਂ ਸੇਕ ਦਵੋਗੇ ਤਾਂ ਇਸ ਦਾ ਅਸਰ ਬਹੁਤ ਜ਼ਿਆਦਾ ਹੋਏਗਾ। ਪਿਛਲੇ ਪੰਜ ਸਾਲ ਤੋਂ ਇਸ ਤੇਲ ਨੂੰ ਅਸੀਂ ਆਪਣੀ ਕਲੀਨਿਕ ਤੇ ਪੇਸ਼ੈਂਟ ਤੇ ਵਰਤ ਰਹੇ ਹਾਂ, ਜਿਸ ਦਾ ਰਿਜ਼ਲਟ ਸੌ ਪਰਸੈਂਟ ਹੈ। ਇਸ ਨੂੰ ਆਰਡਰ ਕਰਨ ਲਈ ਅੱਠ ਨੌਂ ਜ਼ੀਰੋ ਨੌਂ zero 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 ਛੇ ਚਾਰ ਨੰਬਰ ਤੇ ਤੁਸੀਂ ਸੰਪਰਕ ਕਰ ਸਕਦੇ ਹੋ। ਸੋ ਨੰਬਰ ਇੱਕ, ਸਭ ਤੋਂ ਪਹਿਲਾਂ ਆਪਾਂ ਨੂੰ ਡਾਇਰੀ ਪ੍ਰੋਡਕਟਸ ਜਿਵੇਂ ਕਿ ਦੁੱਧ ਪੀਣਾ, ਰਾਤ ਦੇ ਸਮੇਂ ਸੌਣ ਵੇਲੇ ਦੁੱਧ ਜ਼ਰੂਰ ਪੀਣਾ ਚਾਹੀਦਾ ਹੈ। ਬਹੁਤ ਵੱਡਾ ਮਿੱਥ ਹੈ ਵੀ ਰਾਤ ਨੂੰ ਦੁੱਧ ਪੀਵਾਂਗੇ ਤਾਂ ਆਪਣੇ ਸਵੇਰੇ ਉੱਠ ਕੇ ਬਲਗਮ ਬਣ ਜੇਗੀ। ਕੁਛ ਨਹੀਂ ਹੁੰਦਾ। ਤੁਸੀਂ ਰਾਤ ਨੂੰ ਹੌਲੀ ਹੌਲੀ ਇੱਕ ਕੱਪ, ਛੋਟੇ ਕੱਪ ਤੋਂ ਵੱਡੇ ਕੱਪ ਤੱਕ ਤੁਸੀਂ ਪਹੁੰਚ ਸਕਦੇ ਹੋ। ਰਾਤ ਨੂੰ ਦੁੱਧ ਪੀਣਾ ਸਟਾਰਟ ਕਰੋ। ਦੁੱਧ ਦੇ ਨਾਲ ਨਾਲ ਡੈਰੀ ਪ੍ਰੋਡਕਟਸ ਦੇ ਵਿੱਚ ਹੀ ਸਵੇਰੇ ਜਦੋਂ ਬ੍ਰੇਕਫਾਸਟ ਕਰਦੇ ਹੋ ਜਾਂ ਸਵੇਰੇ ਦਸ ਵਜੇ ਤੋਂ ਪਹਿਲਾਂ ਪਹਿਲਾਂ ਤੁਸੀਂ ਦਹੀਂ ਔਰ ਲੱਸੀ ਜ਼ਰੂਰ ਲੈਣਾ ਹੈ, ਦਸ ਵਜੇ ਤੋਂ ਪਹਿਲਾਂ ਪਹਿਲਾਂ। ਔਰ ਅਗਰ ਤੁਸੀਂ ਪਨੀਰ ਵੀ ਖਾ ਸਕਦੇ ਹੋ, ਵੈਜੀਟੇਰੀਅਨ ਹੋ ਤਾਂ ਦੁਪਹਿਰ ਦੇ ਸਮੇਂ ਪਨੀਰ ਖਾਓ। ਇਹ ਹੋ ਗਈ ਪਹਿਲੀ ਗੱਲ ਡਾਇਰੀ ਪ੍ਰੋਡਕਟਸ ਤੋਂ, ਮਿਲਕ ਪ੍ਰੋਡਕਟਸ ਤੋਂ, ਜਿਹੜੇ ਆਪਾਂ ਨੂੰ ਤਾਕਤ ਦਿੰਦੇ ਨੇ ਵਿਟਾਮਿਨ ਡੀ ਦੀਆਂ। ਹੁਣ ਗੱਲ ਕਰਨ ਲੱਗਿਆ ਦੂਸਰੀ, ਅਗਰ ਤੁਸੀਂ ਨਾਨ ਵੈਜੀਟੇਰੀਅਨ ਹੋ, ਤੁਸੀਂ ਮਾਂਸ ਖਾਂਦੇ ਹੋ, ਤਾਂ ਤੁਹਾਡੇ ਲਈ ਸਭ ਤੋਂ ਵਧੀਆ ਵਿਟਾਮਿਨ ਡੀ ਲਈ ਹੈ ਫਿਸ਼। ਤੁਸੀਂ ਫਿਸ਼ ਖਾ ਸਕਦੇ ਹੋ। ਖਾਣ ਦਾ ਸਮਾਂ ਕਿਹੜਾ ਫਿਸ਼ ਦਾ? ਉਹ ਹੈ ਦੁਪਹਿਰੇ। ਦੁਪਹਿਰੇ ਤੁਸੀਂ ਫਿਸ਼ ਖਾਣਾ, ਕਿਉਂਕਿ ਇਹਨੂੰ ਡਾਈਜੈਸਟ ਹੋਣ ਨੂੰ ਥੋੜਾ ਟਾਈਮ ਲੱਗਦਾ। ਇਸ ਕਰਕੇ ਤੁਸੀਂ ਫਿਸ਼ ਨੂੰ ਵੀ ਆਪਣੀ ਡਾਈਟ ਦੇ ਵਿੱਚ ਜਦੋਂ ਐਡ ਕਰ ਦੋਗੇ, ਤੁਹਾਨੂੰ ਕਿਤੇ ਵੀ ਵਿਟਾਮਿਨ ਡੀ ਦੀ ਘਾਟ ਨਹੀਂ ਮਹਿਸੂਸ ਹੋਵੇਗੀ। ਹੁਣ ਗੱਲ ਕਰਨ ਲੱਗੇ ਹਾਂ ਤੀਸਰੇ ਨੰਬਰ ਤੇ, ਸਭ ਤੋਂ ਇੰਪੋਰਟੈਂਟ ਆਉਣ ਵਾਲੇ, ਉਹ ਹੈ ਔਰੰਜਸ। ਮੋਸਟਲੀ ਜਿਹੜੇ ਆਪਣੇ ਜਿਵੇਂ ਆਪਾਂ ਨਾਰਥ ਇੰਡੀਆ ਦੇ ਵਿੱਚ ਰਹਿੰਦੇ ਆ, ਇੱਥੇ ਕੀ ਹੈ, ਜਦੋਂ ਸੰਤਰਿਆਂ ਦਾ ਸੀਜ਼ਨ ਹੈ, ਜੋ ਆਪਣੀ ਜ਼ਿਆਦਾ ਪੈਦਾਵਾਰ ਹੁੰਦੀ ਹੈ, ਉਹ ਹੁੰਦੀ ਹੈ ਅਕਤੂਬਰ ਤੋਂ ਲੈ ਕੇ ਫਰਵਰੀ ਤੱਕ।
ਸੋ ਜਦੋਂ ਇਹ ਸੀਜ਼ਨ ਆਉਂਦਾ, ਉਦੋਂ ਤੁਸੀਂ ਔਰੇਂਜ ਜ਼ਰੂਰ ਖਾਣਾ, ਕਿਉਂਕਿ ਜੇ ਹੁਣ ਅੱਜ ਦੀ ਗੱਲ ਹੀ ਕੀਤੀ ਜਾਵੇ, ਜਿਵੇਂ ਅੱਜ ਜੋ ਆਪਣੀ ਸਤੰਬਰ ਸਟਾਰਟ ਹੈ, ਹਜੇ ਵੀ ਸਤੰਬਰ ਦੇ ਵਿੱਚ ਔਰੇਂਜ ਬਹੁਤ ਮਹਿੰਗਾ ਹੋਏਗਾ, ਹਰ ਇਨਸਾਨ ਨਹੀਂ ਲੈ ਸਕਦਾ। ਪਰ ਜਦੋਂ ਇਸ ਦੀ ਪੈਦਾਵਾਰ ਜ਼ਿਆਦਾ ਹੋ ਜਾਂਦੀ ਹੈ, ਡਿਮਾਂਡ ਘਟ ਜਾਂਦੀ ਹੈ। ਸੋ ਸਰਦੀਆਂ ਦੇ ਵਿੱਚ ਤੁਸੀਂ ਸੰਤਰਾ ਜ਼ਰੂਰ ਖਾਣਾ। ਹੁਣ ਗੱਲ ਕਰਨ ਲੱਗੇ ਹਾਂ ਚੌਥੇ ਨੰਬਰ ਤੇ, ਤੁਸੀਂ ਸਨ ਲਾਈਟ ਲੈਣੀ ਹੈ, ਮਤਲਬ ਧੁੱਪੇ ਜ਼ਰੂਰ ਜਾਣਾ ਹੈ। ਆਪਣਾ ਰੁਝਾਵੇਂ ਇੰਨੇ ਬਿਜ਼ੀ ਹੋ ਗਏ ਆ ਜਾਂ ਆਪਾਂ ਇੰਨੇ ਸੋਹਲ ਹੋ ਗਏ ਆ, ਆਪਾਂ ਹਮੇਸ਼ਾ ਏਸੀ ਦੇ ਵਿੱਚ ਹੀ ਰਹਿੰਦੇ ਆ, ਆਪਾਂ ਬਾਹਰਲੀ ਧੁੱਪ ਨਹੀਂ ਲੈਂਦੇ। ਸੋ ਸਭ ਤੋਂ ਵਧੀਆ ਸਮਾਂ ਜੇ ਸਮੇਂ ਦੇ ਵਿੱਚ ਆਪਾਂ ਨੂੰ ਧੁੱਪ ਲੈਣੀ ਚਾਹੀਦੀ ਹੈ, ਉਹ ਹੈ ਸਵੇਰੇ ਅੱਠ ਤੋਂ ਦਸ ਵਜੇ, ਜਿਹੜੀ ਪਹਿਲੀ ਧੁੱਪ ਹੁੰਦੀ ਹੈ। ਚਾਹੇ ਤੁਸੀਂ ਸਵੇਰੇ ਸੈਰ ਕਰਨ ਚਲੇ ਜਾਓ ਅੱਠ ਤੋਂ ਦਸ ਦੇ ਵਿੱਚ, ਜਾਂ ਫਿਰ ਤੁਸੀਂ ਬ੍ਰੇਕਫਾਸਟ ਹੀ ਇਸ ਜਗ੍ਹਾ ਤੇ ਬੈਠ ਕੇ ਕਰੋ ਵੀ ਤੁਹਾਨੂੰ ਧੁੱਪ ਲੱਗਦੀ ਰਹੇ, ਜਾਂ ਤੁਸੀਂ ਕੋਈ ਵੀ ਕੰਮ ਕਰਨਾ, ਅਗਰ ਤੁਹਾਡੇ ਆਫਿਸ ਦੇ ਵਿੱਚ ਧੁੱਪ ਆ ਰਹੀ ਹੈ, ਤੁਸੀਂ ਕਰਟਨ ਸਾਈਡ ਤੇ ਕਰ ਲਓ। ਸਵੇਰ ਦੀ ਧੁੱਪ ਤੁਸੀਂ ਜ਼ਰੂਰ ਲੈਣੀ ਹੈ, ਸਭ ਤੋਂ ਇੰਪੋਰਟੈਂਟ ਹੈ ਸਨਲਾਈਟ। ਹੁਣ ਨੈਕਸਟ ਇੱਕ ਹੋਰ ਡਾਈਟ ਦੀ ਗੱਲ ਹੀ ਕਰਨ ਲੱਗੇ ਆ, ਜਿਹੜੀ ਸਭ ਤੋਂ ਇੰਪੋਰਟੈਂਟ ਹੈ, ਉਹ ਹੈਗੇ ਆ ਤੁਹਾਡੇ ਮਸ਼ਰੂਮ। ਮਸ਼ਰੂਮ ਦੀ ਜਿਵੇਂ ਸਬਜ਼ੀ ਵੀ ਖਾ ਸਕਦੇ ਆ, ਬਹੁਤ ਜਲਦੀ ਸਬਜ਼ੀ ਬਣਦੀ ਹੈ ਮਸ਼ਰੂਮ ਦੀ। ਔਰ ਅਗਰ ਤੁਸੀਂ ਨਾਨ ਵੈਜੀਟੇਰੀਅਨ ਹੋ ਤਾਂ ਸਪੈਸ਼ਲੀ ਜਿਵੇਂ ਅਸੀਂ ਵੀ ਖਾਂਦੇ ਆ, ਇਸ ਦੇ ਵਿੱਚ ਕੀ ਹੈ, ਆਮਲੇਟ ਦੇ ਵਿੱਚ ਤੁਸੀਂ ਮਸ਼ਰੂਮ ਦੇ ਪੀਸਿਸ ਕੱਟ ਕੇ ਔਰ ਤੁਸੀਂ ਜਦੋਂ ਆਮਲੇਟ ਬਣਾਓਗੇ ਉਦੋਂ ਹੀ ਉਹ ਗਲ ਜਾਂਦਾ। ਉਸ ਦੇ ਵਿੱਚ ਬਹੁਤ ਰਿਚ ਇਨ ਵਿਟਾਮਿਨ ਡੀ ਹੁੰਦਾ, ਉਹ ਵੀ ਤੁਸੀਂ ਆਪਣੀ ਡਾਈਟ ਦੇ ਵਿੱਚ ਐਡ ਕਰਨਾ। ਔਰ ਨੈਕਸਟ ਆਪਾਂ ਗੱਲ ਕਰਨ ਲੱਗੇ ਆ, ਜਿਹੜੇ ਕਿ ਰਾਗੀ ਦਾ ਆਟਾ ਵੀ ਆਉਂਦਾ ਹੈ ਔਰ ਰਾਗੀ ਦੇ ਬਿਸਕੁਟ ਵੀ ਬਣਦੇ ਨੇ, ਤੁਸੀਂ ਉਹ ਵੀ ਆਪਣੀ ਡਾਈਟ ਦੇ ਵਿੱਚ ਐਡ ਕਰੋਗੇ ਤਾਂ ਤੁਹਾਨੂੰ ਵਿਟਾਮਿਨ ਡੀ ਦੀ ਘਾਟ ਕਦੇ ਵੀ ਨਹੀਂ ਆਏਗੀ। ਸੋ ਅਗਰ ਤੁਸੀਂ ਜੋੜਾਂ ਦੇ ਦਰਦਾਂ ਤੋਂ ਬਚਣਾ ਚਾਹੁੰਦੇ ਹੋ ਔਰ ਆਪਣੀ ਉਮਰ ਨੂੰ ਲੰਮੀ ਕਰਨਾ ਚਾਹੁੰਦੇ ਹੋ ਔਰ ਤੰਦਰੁਸਤ ਰਹਿਣਾ ਚਾਹੁੰਦੇ ਹੋ, ਤਾਂ ਅੱਜ ਤੋਂ ਹੀ ਵਿਟਾਮਿਨ ਡੀ ਦੀ ਘਾਟ ਨਾ ਆਉਣ ਦਿਓ। ਆਹ ਗੱਲਾਂ ਦਾ ਧਿਆਨ ਰੱਖਣਾ ਸ਼ੁਰੂ ਕਰ ਦਿਓ, ਪ੍ਰੋਪਰ ਸੈਰ ਕਰੋ, ਪ੍ਰੋਪਰ ਡਾਈਟ ਲਓ, ਤੁਹਾਨੂੰ ਕਦੇ ਵੀ ਵਿਟਾਮਿਨ ਡੀ ਦੀ ਘਾਟ ਨਹੀਂ ਆਏਗੀ। ਅਗਰ ਤੁਸੀਂ ਕੁਝ ਵੀ ਵਿਟਾਮਿਨ ਡੀ ਰਿਗਾਰਡਿੰਗ ਜਾਂ ਇਸ ਵੀਡੀਓ ਰਿਗਾਰਡਿੰਗ ਕੁਝ ਵੀ ਪੁੱਛਣਾ ਚਾਹੁੰਦੇ ਹੋ, ਤੁਸੀਂ ਕਮੈਂਟ ਬਾਕਸ ਦੇ ਵਿੱਚ ਸਾਤੋਂ ਜ਼ਰੂਰ ਪੁੱਛ ਸਕਦੇ ਹੋ, ਅਸੀਂ ਉਸ ਦਾ ਜਵਾਬ ਤੁਹਾਨੂੰ ਜ਼ਰੂਰ ਦੇਵਾਂਗੇ। ਔਰ ਅਗਰ ਤੁਸੀਂ ਸਾਨੂੰ ਇੰਸਟਾਗ੍ਰਾਮ ਤੇ ਫੋਲੋ ਨਹੀਂ ਕਰਦੇ, ਉੱਥੇ ਸਾਡੀ ਆਈਡੀ ਹੈ ਐਸ ਹਰੀ ਸਿੰਘ ਸਰਾਂ ਫਿਜ਼ੀਓਥੈਰੇਪੀ ਔਰ ਦੂਸਰੀ ਆਈਡੀ ਹੈ ਡਾਕਟਰ ਗੁਰਸ਼ੇਰ ਸਿੰਘ। ਫੇਸਬੁੱਕ ਤੇ ਵੀ ਸਾਡਾ ਪੇਜ ਹੈ ਐਸ ਹਰੀ ਸਿੰਘ ਸਰਾਂ ਫਿਜ਼ੀਓਥੈਰੇਪੀ ਕਲੀਨਿਕ ਦੇ ਨਾਮ ਤੇ। ਸੋ ਉਮੀਦ ਕਰਦਾ ਹਾਂ ਇਹ ਵੀਡੀਓ ਤੁਹਾਨੂੰ ਬਹੁਤ ਵਧੀਆ ਲੱਗੀ ਹੋਵੇਗੀ। ਅਗਰ ਚੰਗੀ ਲੱਗੀ ਹੈ ਤਾਂ ਸਾਨੂੰ ਲਾਈਕ ਜ਼ਰੂਰ ਕਰਿਓ। ਮਿਲਦੇ ਹਾਂ ਜਲਦ ਇੱਕ ਨਵੇਂ ਟੌਪਿਕ ਤੇ, ਟਿਲ then ਸਾਰੇ ਜਾਣੇ ਆਪਣਾ ਧਿਆਨ ਰੱਖਿਓ। ਸਤਿ ਸ਼੍ਰੀ ਅਕਾਲ ਜੀ।